ਇੱਕ ਕੋਠੀ ਹੈ ਜਿਸ ਕੋਠੀ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੁੜੀ ਜਿਹੜੇ ਨੇ ਉਹ ਰਹਿਣਗੇ ਪ੍ਰੋਪਰ ਤਰੀਕੇ ਦੇ ਨਾਲ ਚੈਕਿੰਗ ਪ੍ਰੋਪਰ ਤਰੀਕੇ ਦੇ ਨਾਲ ਇਸ ਵਕਤ ਡਿਟੇਲਿੰਗ ਜਿਹੜੀ ਹੈ ਉਹ ਇਸ ਕੋਠੀ ਦੀ ਹੋ ਚੁੱਕੀ ਹੈ ਇਸ ਕੋਠੀ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੁਣ ਹੀ ਰਹਿਣਗੇ ਦੱਸ ਦਣਾ ਟੂਣਾ ਮਾ ਕਿ ਇਹ ਕੋਠੀ ਇੰਨੇ ਸਾਲ ਪੁਰਾਣੀ ਹੈ ਕਿ ਤੁਸੀਂ ਇਸ ਦਾ ਇਤਿਹਾਸ ਜਾਣ ਕੇ ਹੈਰਾਨ ਹੋ ਜਾਓਗੇ ਇਹ ਕੋਠੀ ਅੰਗਰੇਜ਼ਾਂ ਅ ਇਸ ਸਮੇਂ ਦੇ ਵਿੱਚ ਇਹ ਕੋਠੀ ਬਣਾਈ ਗਈ ਸੀ ਜਦੋਂ ਅੰਗਰੇਜ਼ਾਂ ਹੋਰਾਂ ਦਾ ਬ੍ਰਿਟਿਸ਼ ਰਾਜ ਸੀਗਾ ਉਦੋਂ ਇਸ ਕੋਠੀ ਦੇ ਵਿੱਚ ਬ੍ਰਿਟਿਸ਼ ਦੇ ਵੱਡੇ ਅਫਸਰ ਜਿਹੜੇ ਨੇ ਰਹਿੰਦੇ ਸੀਗੇ ਇੱਥੇ ਕੋਠੀ ਜਿਹੜੀ ਹੈਗੀ ਹੈ ਉਹ 11 ਏਕੜ ਦੇ ਵਿੱਚ ਜਿਹੜੀ ਆ ਉਹ ਫੈਲੀ ਹੋਈ ਹੈ ਕਾਫੀ ਸਾਲ ਪੁਰਾਣੀ ਜਿਹੜੀ ਹੈਗੇ ਕੋਠੀ ਹੈ 176 ਸਾਲ ਪੁਰਾਣੀ ਇਹ ਕੋਠੀ ਹੈਗੀ ਹੈ ਜਿਸ ਦੇ ਵਿੱਚ 140 ਕਮਿਸ਼ਨਰ ਜਿਹੜੇ ਨੇ ਡਿਵੀਜ਼ਨਲ ਕਮਿਸ਼ਨਰ ਜਿਹੜੇ ਨੇ ਉਹ ਰਹਿ ਚੁੱਕੇ ਨੇ 48 ਦੇ ਵਿੱਚ ਜਿਹੜਾ ਹੈਗਾ ਏ ਉਹ ਉਹ ਲਾਸਟ ਜਿਹੜਾ ਹੈ ਉਹ ਬ੍ਰਿਟਿਸ਼ ਕਮਿਸ਼ਨਰ ਜਿਹੜਾ ਹੈਗਾ ਉਹ ਇਸ ਕੋਠੀ ਦੇ ਵਿੱਚ ਰਹਿ ਕੇ ਗਿਆ ਲਾਸਟ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਖੂਰੀ ਚਿਮਣੀ ਚੋਣਾ ਦੇ ਵਿੱਚ ਇਹ ਐਲਾਨ ਕੀਤਾ ਸੀ ਕਿ ਉਹ ਜਲੰਧਰ ਦੇ ਵਿੱਚ 2 ਦਿਨ ਰਹਿਣਗੇ ਤੇ ਬਾਕੀ ਦੇਨ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਵਿਸਤ ਰਹਿਣਗੇ ਜਦੋਂ ਜਲੰਧਰ ਦੇ ਵਿੱਚ ਜਲੰਧਰ ਵੈਸਟ ਦੀ ਜਿਮਨੀ ਚੋਣਾ ਸੀਗੀਆਂ ਉਦੋਂ ਸੀਐਮ ਭਗਵੰਤ ਸਿੰਘ ਮਾਨ ਹੋ ਰਹੇ ਨੇ ਜਲੰਧਰ ਦੇ ਲੋਕਾਂ ਨੂੰ ਇਹ ਵਾਅਦਾ ਕੀਤਾ ਸੀ ਕਿ ਉਹ ਜਲੰਧਰ ਦੇ ਵਿੱਚ ਦੋ ਦਿਨ ਰਹਿ ਕੇ ਦੁਆਬਾ ਮਾਝਾ ਅਤੇ ਮਾਲਵਾ ਦੇ ਹੋਰ ਇਲਾਕੇ ਜਿਹੜੇ ਨੇ ਜੋ ਜਲੰਧਰ ਤੋਂ ਲੱਗੇ ਪੈਂਦੇ ਨੇ ਉਹਨਾਂ ਇਲਾਕੇਆਂ ਦੀਆਂ ਦੀ ਸਮੱਸਿਆਵਾਂ ਨੂੰ ਜਲੰਧਰ ਦੇ ਕੋਠੀ ਦੇ ਵਿੱਚ ਜਿਹੜਾ ਹੈ ਉਹ ਰਹਿ ਕੇ ਸੁਣਨਗੇ ਹਾਲਾਂਕਿ ਇਹ ਚਰਚਾਵਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਚੱਲੀਆਂ ਸੀਗੀਆਂ ਕਿ ਸੀਐਮ ਭਗਵੰਤ ਸਿੰਘ ਮਾਨ ਕਿਸ ਜਗ੍ਹਾ ਦੇ ਉੱਤੇ ਰਹਿਣਗੇ ਜਿਸ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਅਸੀਂ ਪਹਿਲਾਂ ਕੋਸ਼ਿਸ਼ ਕੀਤੀ ਸੀ ਸੀਐਮ ਭਗਵੰਤ ਸਿੰਘ ਮਾਨ ਹੋ ਰਹੇ ਨੇ ਜਲੰਧਰ ਦੇ ਕੈਂਟ ਦੇ ਵਿੱਚ ਪਹਿਲੀ ਕੋਠੀ ਜਿਹੜੀ ਹੈ ਜਿਸ ਦੇ ਵਿੱਚ ਉਹਨਾਂ ਨੇ ਰਹਿائش ਪਾਈ ਜੋ ਕਿ ਕਿਰਾਏ ਦੇ ਉੱਤੇ ਦੱਸੀ ਜਾ ਰਹੀ ਸੀ ਕਿ ਲਈ ਗਈ ਹੈਗੀ ਹੈ ਜਿਸ ਦੇ ਉੱਪਰ ਟਿੱਪਣੀਆਂ ਵੀ ਕਾਫੀ ਹੋਈਆਂ ਪਰ ਹਾਲ ਫਿਲਹਾਲ ਦੀ ਕੱਡੀ ਦੇ ਵਿੱਚ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਸੀਐਮ ਭਗਵੰਤ ਸਿੰਘ ਮਾਨਹੂਰੀ ਜਲੰਧਰ ਦੇ ਸਰਕਾਰੀ ਫਲੈਟ ਦੇ ਵਿੱਚ ਰਹਿਣਗੇ ਇਸ ਜਾਣਕਾਰੀ ਨੂੰ ਪੁਖਤਾ ਕਰਨ ਦੇ ਲਈ ਅਸੀਂ ਹਰੇਕ ਰਿਪੋਰਟ ਛਾਨੀ ਹੈ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਹੈ ਕਿ ਸੀਐਮ ਭਗਵੰਤ ਸਿੰਘ ਮਾਨਹੂਰੀ ਜਲੰਧਰ ਦੇ ਕਿਹੜੀ ਕੋਠੀ ਦੇ ਵਿੱਚ ਰਹਿਣਗੇ ਸੀਮਪ ਸਿੰਘ ਮਾਨਹੂਰੀ ਜਲੰਧਰ ਦੀ ਸਰਕਾਰੀ ਕੋਟੀ ਡਿਵੀਜ਼ਨਲ ਕਮਿਸ਼ਨਰ ਦੀ ਜਿਹੜੀ ਸਰਕਾਰੀ ਕੋਠੀ ਆ ਉਸ ਦੇ ਵਿੱਚ ਰਹਿਣਗੇ ਉਸ ਦੇ ਬਾਹਰ ਹੀ ਅਸੀਂ ਖੜੇ ਆ ਸਭ ਤੋਂ ਪਹਿਲਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਹਾਊਸ ਨੰਬਰ 1 ਕਮਿਸ਼ਨਰੇਟ ਰੈਜ਼ਿਡੈਂਸ ਤਾਂ ਇਹ ਕੋਠੀ ਹੈ ਜਿਸ ਕੋਠੀ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨਹੂਰੀ ਜਿਹੜੇ ਨੇ ਉਹ ਰਹਿਣਗੇ ਪ੍ਰੋਪਰ ਤਰੀਕੇ ਦੇ ਨਾਲ ਚੈਕਿੰਗ ਪ੍ਰੋਪਰ ਤਰੀਕੇ ਦੇ ਨਾਲ ਇਸ ਵਕਤ ਡਿਟੇਲਿੰਗ ਜਿਹੜੀ ਹੈ ਉਹ ਇਸ ਕੋਠੀ ਦੀ ਹੋ ਚੁੱਕੀ ਹੈ ਇਸ ਕੋਠੀ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਣੀ ਰਹਣਗੇ ਦੱਸਦਣਾ ਚੋਣਾਂ ਵਾਂ ਕਿ ਅ ਰੋਜ਼ ਜਿਹੜਾ ਹੈਗਾ ਹੁਣ ਇਸ ਕੋਠੀ ਦੇ ਜਿਵੇਂ ਪਹਿਲਾਂ ਕਿਰਾਏ ਵਾਲੀ ਕੋਠੀ ਦੀ ਗੱਲ ਚੱਲ ਰਹੀ ਸੀ ਤਾਂ ਉਸ ਕੋਠੀ ਦੇ ਵਿੱਚ ਵੀ ਹਰੇਕ ਤਰੀਕੇ ਦੀ ਜਿਹੜੀ ਹੈ ਉਹ ਛਾਣਬੀਨ ਅਤੇ ਹਰੇਕ ਤਰੀਕੇ ਦੇ ਨਾਲ ਉਸ ਨੂੰ ਦੇਖਿਆ ਜਾ ਰਿਹਾ ਸੀਗਾ ਕਿ ਕਿਸੇ ਤਰੀਕੇ ਦੇ ਨਾਲ ਕੋਈ ਵੀ ਲਾਪਰਵਾਹੀ ਨਾ ਹੋ ਸਕੇ ਤਾਂ ਇਸ ਕੋਠੀ ਦੇ ਵਿੱਚ ਵੀ ਜਿਹੜੀ ਹੈ ਪ੍ਰੋਪਰ ਤਰੀਕੇ ਦੇ ਨਾਲ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਪੁਲਿਸ ਕਰਮੀ ਵੀ ਜਿਹੜਾ ਹੈ ਉਹ ਪ੍ਰੋਪਰ ਤੈਨਾਤ ਕੀਤਾ ਗਿਆ ਹੈ ਤਾਂਕਿ ਇਸ ਕੋਠੀ ਦੇ ਅੰਦਰ ਕੋਈ ਨਾ ਜਾ ਸਕੇ ਇਹ ਕੋਠੀ ਮੈਂ ਦੱਸ ਦੇਣਾ ਚਾਹੁੰਨਾ ਵਾਂ ਕਿ ਇਹ ਕੋਠੀ ਇੰਨੇ ਕ ਸਾਲ ਪੁਰਾਣੀ ਹੈ ਕਿ ਤੁਸੀਂ ਇਸ ਦਾ ਇਤਿਹਾਸ ਜਾਣ ਕੇ ਹੈਰਾਨ ਹੋ ਜਾਓਗੇ ਇਹ ਕੋਠੀ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਇਹ ਕੋਠੀ ਬਣਾਈ ਗਈ ਸੀ ਜਦੋਂ ਅੰਗਰੇਜ਼ਾਂ ਹੋਰਾਂ ਦਾ ਬ੍ਰਿਟਿਸ਼ ਰਾਜ ਸੀਗਾ ਉਦੋਂ ਇਸ ਕੋਠੀ ਦੇ ਵਿੱਚ ਬ੍ਰਿਟਿਸ਼ ਦੇ ਵੱਡੇ ਅਫਸਰ ਜਿਹੜੇ ਨੇ ਰਹਿੰਦੇ ਸੀਗੇ ਇਤਿਹਾਸ ਵੀ ਤੁਹਾਨੂੰ ਜਰੂਰ ਮੈਂ ਦੱਸਣਾ ਚਾਹੁੰਗਾ ਪਰ ਇਸ ਵਕਤ ਅਸੀਂ ਜਲੰਧਰ ਦੇ ਵਿੱਚ ਖੜੇ ਆਂ ਸਰਕਾਰੀ ਰੈ residense ਹੈਗੀ ਐ ਇਸ ਤੋਂ ਥੋੜੀ ਤੇ ਦੂਰ ਦੇ ਉੱਤੇ ਕਮਿਸ਼ਨਰ ਰੈ residend ਅਤੇ ਡੀਸੀ ਦੀ ਜਿਹੜੀ ਹੈ ਉਹ ਰੈ residend ਹੈ ਇਹ ਪੁਰਾਣੀ ਬਾਰਾਦਰੀ ਹੈਗੀ ਐ ਜਿਸ ਜਗ੍ਹਾ ਦੇ ਉੱਤੇ ਸਰਕਾਰੀਆ ਰਿਹਾਈਸ਼ ਹੈਗੀ ਐ ਜਿਸ ਜਗ੍ਹਾ ਦੇ ਉੱਤੇ ਸਿਮਪਕੌਂ ਸਿੰਘ ਮਾਨਹੂਰੀ ਜਿਹੜੇ ਨੇ ਉਹ ਰਹਿਣਗੇ ਪੂਰੀ ਤਸਵੀਰ ਜਰੂਰ ਇੱਕ ਵਾਰੀ ਦੇਖੋ ਇਹ ਹਰੇਕ ਪੱਖੋ ਓਕੂਪਾਈ ਜਿਹੜੀ ਹੈਗੀ ਐ ਉਹ ਜਗ੍ਹਾ ਹੈਗੀ ਐ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ ਗ੍ਰੀਨਰੀ ਪੂਰੀ ਕਿਉਂਕਿ ਗ੍ਰੀਨਰੀ ਦਾ ਪੂਰਾ ਖਿਆਲ ਜਿਹੜਾ ਹੈਗਾ ਏ ਉਹ ਰੱਖਿਆ ਗਿਆ ਹੈਗਾ ਦਾਦਣਾ ਚੁਣਾਵਾ ਕਿ ਇਹ ਕੋਠੀ ਜਿਹੜੀ ਹੈਗੀ ਹੈ ਉਹ 11 ਏਕੜ ਦੇ ਵਿੱਚ ਜਿਹੜੀ ਆ ਉਹ ਫੈਲੀ ਹੋਈ ਹੈ ਇਸ ਕੋਠੀ ਦੇ ਵਿੱਚ ਜਿਹੜਾ ਹੈਗਾ ਉਹ ਕਈ ਚੀਜ਼ਾਂ ਨੇ ਵੱਖ-ਵੱਖ ਚੀਜ਼ਾਂ ਜੜੀਆਂ ਨੇ ਇਸ ਕੋਠੀ ਦੇ ਵਿੱਚ ਦਰਸਾਈਆਂ ਗਿਆ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਕੋਠੀ ਕਾਫੀ ਸਾਲ ਪੁਰਾਣੀ ਜਿਹੜੀ ਹੈਗੀ ਕੋਠੀ ਹੈ 176 ਸਾਲ ਪੁਰਾਣੀ ਇਹ ਕੋਠੀ ਹੈਗੀ ਹੈ ਜਿਸ ਦੇ ਵਿੱਚ 140 ਕਮਿਸ਼ਨਰ ਜਿਹੜੇ ਨੇ ਅ ਡਿਵੀਜ਼ਨਲ ਕਮਿਸ਼ਨਰ ਜਿਹੜੇ ਨੇ ਉਹ ਰਹਿ ਚੁੱਕੇ ਨੇ ਜਦੋਂ ਤੋਂ ਆ ਆਜ਼ਾਦੀ ਮਿਲੀ ਜਾਂ ਫਿਰ ਆਜ਼ਾਦੀ ਤੋਂ ਪਹਿਲਾਂ ਜਾਂ ਫਿਰ ਉਸ ਤੋਂ ਪਹਿਲਾਂ ਤਾਂ ਇਸ ਦੇ ਵਿੱਚ ਜਿਹੜਾ ਹੈਗਾ ਏ ਉਹ ਡਿਵੀਜ਼ਨਲ ਕਮਿਸ਼ਨਰ ਜਿਹੜੇ ਨੇ ਜਾਂ ਫਿਰ ਵੱਡੇ ਅਧਿਕਾਰੀ ਜੋ ਅੰਗਰੇਜ਼ਾਂ ਦੇ ਸੀਗੇ ਉਹ ਇਸ ਕੋਠੀ ਦੇ ਵਿੱਚ ਜਿਹੜਾ ਹੈ ਉਹ ਰਹਿ ਹੇਸ਼ ਕਰ ਚੁੱਕੇ ਨੇ ਅੰਦਰ ਦੀ ਤਸਵੀਰ ਅਸੀਂ ਤੁਹਾਨੂੰ ਅ ਸੀਐਮ ਸਿਕਿਉਰਿਟੀ ਪ੍ਰੋਟੋਕੋਲ ਦੇ ਕਾਰਨ ਨਹੀਂ ਦਿਖਾ ਸਕਦੇ ਪਹਿਲਾ ਹੀ ਸਾਨੂੰ ਜਿਹੜਾ ਹੈਗਾ ਉਹ ਕਹਿ ਦਿੱਤਾ ਗਿਆ ਕਿ ਬਈ ਤੁਸੀਂ ਅੰਦਰ ਦੀ ਤਸਵੀਰ ਨਹੀਂ ਦਿਖਾ ਸਕਦੇ ਕਿਉਂਕਿ ਇਹ ਸਿਕਿਉਰਿਟੀ ਪਰਪਸ ਦੇ ਕਾਰਨ ਜਿਹੜਾ ਹੈਗਾ ਉਹ ਸਾਨੂੰ ਵੀ ਗਾਈਡਲਾਈਨਸ ਜਿਹੜੀਆਂ ਨੇ ਉਹ ਆਈਆਂ ਨੇ ਪਰ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਵਾਂਗਾ ਇਹ ਕੋਠੀ 11 ਏਕੜ ਦੇ ਵਿੱਚ ਹੈ ਗਿਆੜਾ ਏਕੜ ਬਹੁਤ ਵੱਡੀ ਜਿਹੜੀ ਹੈਗੀ ਉਹ ਕੋਠੀ ਹੈਗੀ ਆ ਇਸ ਦੇ ਵਿੱਚ ਜਿਹੜਾ ਹੈਗਾ ਇਹ ਬਿਲਕੁਲ ਕਿਉਂਕਿ ਹਰੇਕ ਪੱਖੋ ਸਿਕਿਉਰਿਟੀ ਵਾਈਜ਼ ਵੀ ਬਹੁਤ ਜਿਹੜੀਆਂ ਨੇ ਉਹ ਇਹਨਾਂ ਨੂੰ ਗਾਈਡਲਾਈਨਸ ਆਈਆਂ ਨੇ ਅ ਅਫਸਰ ਜਿਹੜਾ ਤਾਇਨਾਤ ਹੈਗਾ ਉਸ ਨੂੰ ਵੀ ਡਰ ਹੈਗਾ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਚੀਜ਼ ਨਾ ਦਿਖਾਈ ਜਾਵੇ ਹਾਂ ਓਬਵੀਅਸ ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਹੋ ਰਹਿਣਾ ਹੈ ਤਾਂ ਜਿਸ ਕਾਰਨ ਇਹ ਜਿਹੜੀ ਹੈਗੀ ਉਹ ਚੀਜ਼ਾਂ ਤਾਂ ਜ਼ਰੂਰ ਬਣਦੀਆਂ ਨੇ ਤਾਂ ਮੈਂ ਤੁਹਾਨੂੰ ਇਤਿਹਾਸ ਦੱਸ ਰਿਹਾ ਸੀਗਾ 1848 ਦੇ ਵਿੱਚ ਜਿਹੜਾ ਹੈਗਾ ਏ ਉਹ ਉਹ ਲਾਸਟ ਜਿਹੜਾ ਹੈ ਉਹ ਬ੍ਰਿਟਿਸ਼ ਆ ਕਮਿਸ਼ਨਰ ਜਿਹੜਾ ਹੈਗਾ ਉਹ ਇਸ ਕੋਠੀ ਦੇ ਵਿੱਚ ਰਹਿ ਕੇ ਗਿਆ ਲਾਸਟ ਸਰ ਜੌਨ ਲੋਰੈਂਸ ਜਿਹੜਾ ਹੈਗਾ ਉਹਨਾਂ ਦਾ ਨਾਮ ਸੀਗਾ ਉਹ ਇਸ ਕੋਠੀ ਦੇ ਵਿੱਚ ਰਹਿ ਚੁਕੇ ਸੀਗੇ 176 ਸਾਲ ਜਿਵੇਂ ਦੱਸਿਆ ਸੀ ਪੁਰਾਣੀ ਕੋਠੀ 140 ਕਮਿਸ਼ਨਰ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਰਹਿ ਚੁਕੇ ਨੇ ਇਸ ਕੋ ਇਹ ਕੋਠੀ ਜਿਹੜੀ ਹੈ ਉਹ 11 ਏਕੜ ਦੇ ਵਿੱਚ ਹੈ ਇਹ ਵੀ ਤੁਹਾਨੂੰ ਦੱਸਿਆ ਤੇ ਇਸ ਕੋਠੀ ਦੇ ਅੰਦਰ ਕੀ ਕੀ ਹੈ ਉਹ ਵੀ ਤੁਹਾਨੂੰ ਮੈਂ ਜਰੂਰ ਦੱਸਣ ਦੀ ਕੋਸ਼ਿਸ਼ ਕਰੂੰਗਾ ਇੱਕ ਏਕੜ ਦੇ ਵਿੱਚ ਲੇਖ ਹੈਗਾ ਵਾ ਇਸ ਕੋਠੀ ਦੇ ਵਿੱਚ ਅ ਜਿਸ ਦੇ ਵਿੱਚ VOTING ਵੀ ਜਿਹੜੀ ਆ ਉਹ ਕੀਤੀ ਜਾਂਦੀ ਸੀ ਦੱਸਿਆ ਜਾ ਰਿਹਾ ਸੀ ਕਿ VOTING ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਦੇ ਅੰਦਰ ਜਿਹੜਾ ਹੈਗਾ ਇਹ ਇੱਕ ਮੁੱਖ ਦਵਾਰ ਹੈਗਾ ਵਾ ਨਾਲ ਹੀ ਜਿਹੜਾ ਹੈਗਾ ਇਹ ਉਹ ਬ੍ਰਿਟਿਸ਼ ਸਮੇਂ ਦੀ ਦੋ ਰਾਈਫਲਾਂ ਜਿਹੜੀਆਂ ਨੇ ਉਹ ਅੰਦਰ ਰੱਖੀਆਂ ਹੋਈਆਂ ਨੇ ਜੋ ਕਿ ਹੁਣ ਤੱਕ ਜਾਣਕਾਰੀ ਜਿਹੜੀ ਆ ਉਹ ਮਿਲੀ ਹੈਗੀ ਸਾਨੂੰ ਚਾਰ ਡਰਾਇੰਗ ਰੂਮ ਹੈਗੇ ਆ ਚਾਰ ਜਿਹੜੇ ਨੇ ਉਹ ਰੈਸਟ ਰੂਮ ਹੈਗੇ ਨੇ ਉਸ ਤੋਂ ਬਾਅਦ ਤਿੰਨ ਕਾਰ्यालय कक्ष ਜਿਹੜੇ ਹੈਗੇ ਕਹਿੰਦੇ ਨੇ ਉਹ ਹੈਗੇ ਨੇ ਇੱਕ ਬਾਰੀ ਬਰਾਂਦਾ ਹੈਗਾ ਹੈ ਅਤੇ ਸਹਾਇਕ ਜੋ ਕਰਮਚਾਰੀ ਜਿਹੜੇ ਸਕਿਉਰਟੀ ਦੇ ਨਾਲ ਹੁੰਦੇ ਨੇ ਉਹਨਾਂ ਦੇ ਲਈ ਜਿਹੜਾ ਹੈ ਉਹ 10 ਫਲੈਟ ਇਸ ਹੀ ਜਿਹੜਾ ਹੈਗਾ ਉਹ ਸੀਐਮ ਹਾਊਸ ਦੇ ਅੰਦਰ ਜਿਹੜਾ ਹੈ ਉਹ ਬਣਾਇਆ ਗਿਆ ਹੈਗਾ ਹੁਣ ਤੱਕ ਜਿਹੜੀ ਮਿਲੀ ਜਾਣਕਾਰੀ ਹੈਗੀ ਹੈ ਉਸ ਦੇ ਅਨੁਸਾਰ ਜਿਹੜਾ ਹੈਗਾ ਉਹ ਇੱਕ ਕਾਫੀ ਇਤਿਹਾਸਕ ਜਿਹੜਾ ਹੈਗਾ ਉਹ ਘਰ ਹੈਗਾ ਜਿਸ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨਹੂਰੀ ਆਪ ਜਿਹੜਾ ਹੈ ਉਹ ਰਹਿਣ ਦੇ ਲਈ ਕਾਫੀ ਇੱਛੁਕ ਨੇ ਕਿਉਂਕਿ ਇਹ ਬਹੁਤ ਹੀ ਪੁਰਾਣਾ ਘਰ ਹੈ ਬਹੁਤ ਪੁਰਾਣਾ ਘਰ ਖੂਨ ਦੇ ਕਾਰਨ ਅਤੇ ਇਸ ਦੇ ਨਾਲ ਕਾਫੀ ਵੱਡਾ ਇਤਿਹਾਸ ਜੁੜਨ ਜੁੜਾ ਹੋਣ ਦੇ ਕਾਰਨ ਤਾਂ ਸੀਐਮ ਭਗਵੰਤ ਸਿੰਘ ਮਾਨਹੂਰੀ ਵੀ ਇਸ ਘਰ ਦੇ ਵਿੱਚ ਰਹਿਣ ਨੂੰ ਜਿਹੜਾ ਹੈ ਉਤਸੁਕ ਨੇ ਅਤੇ ਇਹ ਤਸਵੀਰ ਤੁਹਾਨੂੰ ਅਸੀਂ ਜਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਿੱਥੇ ਹੁਣ ਚਰਚਾਵਾਂ ਜਿਹੜੀਆਂ ਨੇ ਉਹ ਦੂਸਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸੀਐਮ ਭਗਵੰਤ ਸਿੰਘ ਮਾਨ ਖੂਰੀ ਇਸ ਕੋਟੀ ਦੇ ਵਿੱਚ ਆਉਣਗੇ ਕਾਸ ਤਸਵੀਰ ਖਾਸ ਰਿਪੋਰਟ ਤੁਹਾਨੂੰ ਦਿਖਾਉਣ ਦੀ ਜਿਹੜੀ ਹੈ ਉਹ ਅਸੀਂ ਕੋਸ਼ਿਸ਼ ਕੀਤੀ ਹੈ ਵੱਤ ਵਤ ਤਸਵੀਰਾਂ ਨੂੰ ਜਰੂਰ ਸ਼ੇਅਰ ਕਰੋ ਕੈਮਰਾ ਬਸੰਤ ਪੰਕ ਦੇ ਨਾਲ ਰਾਜ ਗੁਪਤਾ ਜਲੰਧਰ